ਦੋਸਤੋ, ਕਈ ਵਾਰ ਜ਼ਿੰਦਗੀ ਸ਼ਾਂਤੀ ਦੀ ਬੁੱਕਲ ਮਾਰੀ ਬੈਠੀਆਂ ਅਣਜਾਣ ਤਕਲੀਫਾਂ ਨੂੰ ਲੁਕੋ ਲੈਂਦੀ ਹੈ ਤੇ ਕਈ ਵਾਰ ਤਕਲੀਫਾਂ ਦੇ ਭਾਰੇ ਬੱਦਲਾਂ ਦੇ ਪਿੱਛੇ ਲੁਕੀਆਂ ਰਹਿਮਤਾਂ ਸਾਡੀ ਨਿਗਾਹ ਤੋਂ ਓਝਲ ਰਹਿ ਜਾਂਦੀਆਂ ਨੇ। ਇਸ ਕਹਾਣੀ ਦਾ ਆਗਾਜ਼ ਵੀ ਕੁਝ ਐਸੀਆਂ ਹੀ ਘਟਨਾਵਾਂ ਨਾਲ ਹੁੰਦਾ ਹੈ, ਪਰ ਜਿਵੇਂ-ਜਿਵੇਂ ਸਫ਼ਰ ਅੱਗੇ ਵਧਦਾ ਹੈ, ਕਿਸਮਤ ਆਪਣੇ ਉਹ ਰੰਗ ਦਿਖਾਉਂਦੀ ਹੈ ਜੋ ਦਿਲ ਨੂੰ ਹੈਰਾਨ ਵੀ ਕਰਦੇ ਨੇ ਤੇ ਨਿਮਾਣਾ ਹੋ ਕੇ ਜਿਉਣਾ ਵੀ ਸਿਖਾਉਂਦੇ ਨੇ। ਇੱਕ ਵੱਡੀ ਤਾਕਤ ਹਰ ਕਦਮ ਨੂੰ ਚੁੱਪਚਾਪ ਮੋੜ ਰਹੀ ਸੀ ਤੇ ਕੜੀਆਂ ਆਪਣੇ ਆਪ ਜੁੜਦੀਆਂ ਚਲੀਆਂ ਗਈਆਂ। ਹੁਣ ਇਹ ਰਾਜ਼ ਤਾਂ ਕਹਾਣੀ ਦੀਆਂ ਪਰਤਾਂ ਖੋਲ੍ਹਣ ਨਾਲ ਹੀ ਸਾਹਮਣੇ ਆਏਗਾ। ਤਾਂ ਚਲੋ ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪੁਰਾਣੇ ਪੰਜਾਬ ਦੇ ਮਾਲਵੇ ਖਿੱਤੇ ਦੇ ਇੱਕ ਛੋਟੇ ਜਿਹੇ ਕਸਬੇ ਵਿੱਚ ਗਿਆਨ ਨਾਮ ਦਾ ਇੱਕ ਸ਼ਖਸ ਰਹਿੰਦਾ ਸੀ, ਜੋ ਕਿੱਤੇ ਵਜੋਂ ਇੱਕ ਹਕੀਮ ਸੀ ਜਾਂ ਕਹਿ ਲਓ ਵੈਦ ਸੀ। ਉਹ ਬੜਾ ਹੀ ਨੇਕ ਨੀਅਤ ਦਾ ਮਾਲਕ ਸੀ ਤੇ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਇਨਸਾਨ ਸੀ। ਰੱਬ ਦੀ ਇਬਾਦਤ ਵਿੱਚ ਉਸ ਦੇ ਦਿਨ ਲੰਘਦੇ ਤੇ ਲੋਕਾਂ ਦੀ ਮਦਦ ਕਰਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ, ਜਿਸ ਕਰਕੇ ਹਰ ਕੋਈ ਉਹਦੀ ਇੱਜ਼ਤ ਕਰਦਾ। ਗਿਆਨ ਦੀ ਇੱਕ ਛੋਟੀ ਜਿਹੀ ਦੁਕਾਨ ਸੀ, ਜਿੱਥੇ ਉਹ ਜੜੀਆਂ ਬੂਟੀਆਂ ਤੇ ਦਵਾਈਆਂ ਵੇਚਿਆ ਕਰਦਾ ਸੀ। ਉਸ ਦੇ ਇਲਮ ਦੀ ਵਜ੍ਹਾ ਨਾਲ ਦੂਰ-ਦੂਰ ਤੋਂ ਲੋਕ ਇਲਾਜ ਲਈ ਆਉਂਦੇ ਤੇ ਜੇ ਕੋਈ ਗਰੀਬ ਹੁੰਦਾ ਤਾਂ ਉਹ ਉਹਨਾਂ ਤੋਂ ਪੈਸੇ ਵੀ ਨਾ ਲੈਂਦਾ ਤੇ ਅੱਗਿਓਂ ਆਖਦਾ, ਜੇਕਰ ਰੱਬ ਨੇ ਇਲਮ ਬਖਸ਼ਿਆ ਹੈ ਤਾਂ ਲੋਕਾਂ ਦੀ ਖਿਦਮਤ ਕਰਨ ਦਾ ਮੇਰਾ ਫਰਜ਼ ਬਣਦਾ। ਹਕੀਮ ਗਿਆਨ ਦਾ ਇੱਕ ਪੁੱਤਰ ਸੀ, ਜਿਸ ਦਾ ਨਾਮ ਸੀ ਪੂਰਨ। ਬੜਾ ਹੀ ਸਮਝਦਾਰ ਤੇ ਮਿਹਨਤੀ ਮੁੰਡਾ ਸੀ। ਸਵੇਰੇ ਪੜ੍ਹਨ ਜਾਂਦਾ ਤੇ ਸ਼ਾਮ ਨੂੰ ਆਪਣੇ ਪਿਓ ਦੀ ਦੁਕਾਨ ਤੇ ਆ ਕੇ ਮਦਦ ਕਰਦਾ। ਇੱਕ ਦਿਨ ਅਚਾਨਕ ਅਸਮਾਨ ਤੇ ਕਾਲੇ ਬੱਦਲ ਛਾ ਗਏ ਤੇ ਜ਼ੋਰਦਾਰ ਮੀਂਹ ਪੈਣ ਲੱਗਾ। ਇੰਨਾ ਮੀਂਹ ਪਿਆ ਕਿ ਦਰਿਆ ਦਾ ਪਾਣੀ ਸ਼ਹਿਰ ਅੰਦਰ ਵੜ ਗਿਆ। ਲੋਕਾਂ ਨੂੰ ਆਪਣੇ ਘਰ ਛੱਡਣੇ ਪਏ। ਗਿਆਨ ਨੇ ਆਪਣੇ ਪੁੱਤਰ ਪੂਰਨ ਨੂੰ ਹੌਸਲਾ ਦਿੰਦੇ ਹੋਏ ਆਖਿਆ, ਪੁੱਤਰਾ, ਇਹ ਰੱਬ ਦੀ ਮਰਜ਼ੀ ਹੈ। ਐਸੇ ਹਾਲਾਤਾਂ ਵਿੱਚ ਪਰਮਾਤਮਾ ਸਾਡਾ ਸਬਰ ਪਰਖਦਾ ਹੈ। ਪੂਰਨ ਨੇ ਪੁੱਛਿਆ, ਪਿਤਾ ਜੀ, ਜੇ ਰੱਬ ਮਿਹਰਬਾਨ ਹੈ ਤਾਂ ਫਿਰ ਆਪਣੇ ਬੰਦਿਆਂ ਨੂੰ ਇੰਨੀ ਤਕਲੀਫ ਕਿਉਂ ਦਿੰਦਾ ਹੈ? ਗਿਆਨ ਨੇ ਹੱਸ ਕੇ ਕਿਹਾ, ਰੱਬ ਦੀ ਹਰ ਗੱਲ ਪਿੱਛੇ ਕੋਈ ਨਾ ਕੋਈ ਗਹਿਰਾ ਰਾਜ਼ ਹੁੰਦਾ ਹੈ, ਜੋ ਸ਼ੁਰੂ ਵਿੱਚ ਸਾਡੀ ਸਮਝ ਤੋਂ ਪਰੇ ਹੁੰਦਾ। ਹੁਣ ਦਸਵੇਂ ਪਾਤਸ਼ਾਹ ਉੱਪਰ ਤਾਂ ਪਤਾ ਨਹੀਂ ਕਿੰਨੇ ਝੱਖੜ ਝੁੱਲੇ, ਪਰ ਕਲਗੀਆਂ ਵਾਲੇ ਪ੍ਰੀਤਮ ਨੇ ਕਦੇ ਗਿਲਾ ਨਹੀਂ ਕੀਤਾ। ਸਾਡੀਆਂ ਮੁਸੀਬਤਾਂ ਤਾਂ ਉਹਨਾਂ ਦੇ ਮੁਕਾਬਲੇ ਬੜੀਆਂ ਛੋਟੀਆਂ ਨੇ ਪੁੱਤਰਾ। ਖੈਰ, ਜਦੋਂ ਮੀਂਹ ਰੁਕਿਆ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਦੁਕਾਨ ਦੀ ਛੱਤ ਢਹਿ ਗਈ ਸੀ ਤੇ ਸਾਰੀਆਂ ਦਵਾਈਆਂ ਖਰਾਬ ਹੋ ਗਈਆਂ ਸੀ। ਪਰ ਗਿਆਨ ਦੇ ਚਿਹਰੇ ਤੇ ਕੋਈ ਗਮ ਨਹੀਂ ਸੀ। ਉਸਨੇ ਕਿਹਾ, ਰੱਬ ਦਾ ਲੱਖ ਲੱਖ ਸ਼ੁਕਰ ਹੈ, ਅਸੀਂ ਸਹੀ ਸਲਾਮਤ ਹਾਂ। ਦੁਕਾਨ ਤਾਂ ਚਲੋ ਫਿਰ ਵੀ ਬਣ ਜਾਵੇਗੀ। ਪੂਰਨ ਹੈਰਾਨ ਸੀ ਕਿ ਆਖਰ ਉਸਦੇ ਪਿਤਾ ਜੀ ਇੰਨੇ ਖੁਸ਼ ਕਿਉਂ ਹੈ? ਤਾਂ ਗਿਆਨ ਨੇ ਸਮਝਾਇਆ, ਦੇਖ ਪੁੱਤਰਾ, ਜੇਕਰ ਰੱਬ ਨੇ ਸਾਨੂੰ ਕਿਸੇ ਮੁਸੀਬਤ ਵਿੱਚ ਪਾਇਆ ਹੈ ਤਾਂ ਉਸ ਵਿੱਚ ਵੀ ਉਸ ਦੀ ਕੋਈ ਮਰਜ਼ੀ ਹੋਵੇਗੀ। ਪਤਾ ਨਹੀਂ ਉਸਨੇ ਸਾਨੂੰ ਕਿਹੜੀ ਵੱਡੀ ਪਰੇਸ਼ਾਨੀ ਤੋਂ ਬਚਾਇਆ ਹੋਣਾ। ਮੇਰੇ ਗਰੀਬ ਨਵਾਜ਼ ਕਲਗੀਧਰ ਪਾਤਸ਼ਾਹ ਹਮੇਸ਼ਾ ਸਾਡੇ ਨਾਲ ਨੇ। ਆਪਣੇ ਬਾਪ ਦਾ ਦਸਵੇਂ ਪਾਤਸ਼ਾਹ ਵਿੱਚ ਅਥਾਹ ਵਿਸ਼ਵਾਸ ਦੇਖ ਕੇ, ਬਾਜਾਂ ਵਾਲੇ ਪ੍ਰੀਤਮ ਦੀਆਂ ਇੰਨੀਆਂ ਵਡਿਆਈਆਂ ਸੁਣ ਕੇ ਪੂਰਨ ਦਾ ਮਨ ਵੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਲੋਚਦਾ, ਪਰ ਗਿਆਨ ਉਸ ਨੂੰ ਛੋਟੀ ਉਮਰ ਦਾ ਵਾਸਤਾ ਦੇ ਕੇ ਟਾਲ ਦਿੰਦਾ। ਅਗਲੇ ਦਿਨ ਗਿਆਨ ਤੇ ਪੂਰਨ ਸ਼ਹਿਰ ਦੇ ਉਸ ਹਿੱਸੇ ਵਿੱਚ ਨਵੀਂ ਦੁਕਾਨ ਲਈ ਥਾਂ ਵੇਖਣ ਗਏ ਜਿੱਥੇ ਪਾਣੀ ਨਹੀਂ ਸੀ ਪਹੁੰਚਿਆ। ਉਹਨਾਂ ਨੇ ਇੱਕ ਛੋਟੀ ਜਿਹੀ ਦੁਕਾਨ ਕਿਰਾਏ ਤੇ ਲੈ ਲਈ। ਉਹ ਦੁਕਾਨ ਬਾਜ਼ਾਰ ਦੇ ਬਿਲਕੁਲ ਅੰਦਰ ਸੀ, ਜਿੱਥੇ ਲੋਕਾਂ ਦਾ ਆਉਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਉਹਨਾਂ ਦੀ ਪੁਰਾਣੀ ਦੁਕਾਨ ਨਾਲੋਂ ਜ਼ਿਆਦਾ ਲੋਕ ਨਵੀਂ ਦੁਕਾਨ ਤੇ ਆਉਣ ਲੱਗੇ। ਗਿਆਨ ਦਾ ਨਾਮ ਹੋਰ ਵੀ ਦੂਰ-ਦੂਰ ਤੱਕ ਫੈਲ ਗਿਆ। ਕੁਝ ਹੀ ਦਿਨਾਂ ਵਿੱਚ ਉਹਨਾਂ ਦੀ ਕਮਾਈ ਪਹਿਲਾਂ ਨਾਲੋਂ ਦੁੱਗਣੀ ਹੋ ਗਈ। ਇੱਕ ਸ਼ਾਮ ਜਦੋਂ ਉਹ ਦੁਕਾਨ ਬੰਦ ਕਰ ਰਹੇ ਸੀ ਤਾਂ ਪੂਰਨ ਨੇ ਆਪਣੇ ਪਿਤਾ ਗਿਆਨ ਤੋਂ ਪੁੱਛਿਆ, ਪਿਤਾ ਜੀ, ਕੀ ਤੁਹਾਨੂੰ ਪਹਿਲਾਂ ਪਤਾ ਸੀ ਕਿ ਸਾਡਾ ਕੰਮ ਇੰਨਾ ਵਧੀਆ ਚੱਲ ਪਵੇਗਾ? ਗਿਆਨ ਨੇ ਜਵਾਬ ਦਿੱਤਾ, ਨਹੀਂ ਪੁੱਤਰ, ਮੈਨੂੰ ਤਾਂ ਬਸ ਮੇਰੇ ਕਲਗੀਆਂ ਵਾਲੇ ਤੇ ਭਰੋਸਾ ਸੀ, ਕਿਉਂਕਿ ਵਾਹਿਗੁਰੂ ਜੋ ਵੀ ਕਰਦਾ ਹੈ ਵਧੀਆ ਹੀ ਕਰਦਾ ਹੈ। ਕਈ ਵਾਰ ਉਸ ਦੇ ਪਿੱਛੇ ਦਾ ਕਾਰਨ ਸਾਨੂੰ ਤੁਰੰਤ ਸਮਝ ਨਹੀਂ ਆਉਂਦਾ, ਪਰ ਸਮੇਂ ਦੇ ਨਾਲ ਜ਼ਰੂਰ ਸਮਝ ਆ ਜਾਂਦਾ ਹੈ। ਫਿਰ ਕੁਝ ਮਹੀਨੇ ਬੀਤੇ। ਇੱਕ ਦਿਨ ਇੱਕ ਮੁਸਾਫਰ ਨੇ ਗਿਆਨ ਨੂੰ ਇੱਕ ਚਿੱਠੀ ਦਿੱਤੀ। ਇਹ ਚਿੱਠੀ ਉਸ ਦੇ ਪੁਰਾਣੇ ਯਾਰ ਨੇ ਲਿਖੀ ਸੀ। ਅਸਲ ਵਿੱਚ ਉਹ ਕਾਫੀ ਬਿਮਾਰ ਸੀ ਤੇ ਆਪਣੇ ਦੋਸਤ ਨੂੰ ਮਿਲਣਾ ਚਾਹੁੰਦਾ ਸੀ। ਗਿਆਨ ਦੁਕਾਨ ਨੂੰ ਪੂਰਨ ਦੇ ਆਸਰੇ ਛੱਡ ਕੇ ਆਪਣੇ ਦੋਸਤ ਨੂੰ ਮਿਲਣ ਦੇ ਲਈ ਤਿਆਰ ਹੋ ਗਿਆ। ਪੂਰਨ ਘਬਰਾ ਗਿਆ, ਕਿਉਂਕਿ ਹੁਣ ਤੱਕ ਉਸਨੇ ਕਦੇ ਵੀ ਇਕੱਲੇ ਦੁਕਾਨ ਨਹੀਂ ਸੀ ਸੰਭਾਲੀ। ਗਿਆਨ ਨੇ ਪਿਆਰ ਨਾਲ ਪੂਰਨ ਦੇ ਮੋਢੇ ਤੇ ਹੱਥ ਰੱਖਦੇ ਹੋਏ ਆਖਿਆ, ਪੁੱਤਰ ਘਬਰਾ ਨਾ, ਰੱਬ ਸੱਚਾ ਤੇਰੇ ਨਾਲ ਹੈ। ਮੈਂ ਜਲਦੀ ਵਾਪਸ ਆਵਾਂਗਾ। ਇਸ ਮੁਸ਼ਕਲ ਵੇਲੇ ਵਿੱਚ ਵੀ ਜ਼ਰੂਰ ਕੁਝ ਨਾ ਕੁਝ ਚੰਗਾ ਲੁਕਿਆ ਹੋਵੇਗਾ। ਅਗਲੇ ਦਿਨ ਗਿਆਨ ਆਪਣੇ ਦੋਸਤ ਦਾ ਹਾਲ ਜਾਣਨ ਲਈ ਸਫ਼ਰ ਤੇ ਨਿਕਲ ਪਿਆ। ਇੱਧਰ ਦੁਕਾਨ ਤੇ ਪਹਿਲੇ ਦਿਨ ਕੋਈ ਖਾਸ ਗਾਹਕ ਨਹੀਂ ਆਇਆ। ਦੂਜੇ ਦਿਨ ਇੱਕ ਬਜ਼ੁਰਗ ਆਇਆ ਜੋ ਕਾਫੀ ਬਿਮਾਰ ਲੱਗ ਰਿਹਾ ਸੀ। ਉਸਨੇ ਪੂਰਨ ਨੂੰ ਕਿਹਾ, ਸ਼ੇਰਾ, ਮੈਨੂੰ ਸਿਰ ਦੁਖਦੇ ਦੀ ਦਵਾਈ ਚਾਹੀਦੀ ਹੈ, ਪਰ ਮੇਰੇ ਕੋਲ ਇਸ ਵੇਲੇ ਪੈਸੇ ਨਹੀਂ ਹੈਗੇ। ਪੂਰਨ ਨੇ ਇੱਕ ਮਿੰਟ ਲਈ ਸੋਚਿਆ ਕਿ ਜੇਕਰ ਪਿਤਾ ਜੀ ਮੇਰੀ ਜਗ੍ਹਾ ਹੁੰਦੇ ਤਾਂ ਉਹ ਬਿਨਾਂ ਪੈਸੇ ਲਏ ਹੀ ਦਵਾਈ ਦੇ ਦਿੰਦੇ। ਉਸਨੇ ਵੀ ਬਜ਼ੁਰਗ ਨੂੰ ਦਵਾਈ ਦੇ ਦਿੱਤੀ ਤੇ ਕਿਹਾ, ਤੁਸੀਂ ਪੈਸਿਆਂ ਦੀ ਫਿਕਰ ਨਾ ਕਰੋ ਬਾਬਾ ਜੀ, ਆਹ ਇੱਕ ਖੁਰਾਕ ਹੁਣ ਖਾ ਲਿਓ ਤੇ ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਖਾ ਲਿਓ। ਬਜ਼ੁਰਗ ਅਸੀਸ ਦਿੰਦਿਆਂ ਬੋਲਿਆ, ਜਿਉਂਦਾ ਰਹਿ ਸ਼ੇਰਾ, ਤੇ ਇੰਨਾ ਆਖ ਕੇ ਉੱਥੋਂ ਚਲਿਆ ਗਿਆ। ਫਿਰ ਤੀਜੇ ਦਿਨ ਉਹੀ ਬਜ਼ੁਰਗ ਮੁੜ ਕੇ ਉਹਦੀ ਦੁਕਾਨ ਤੇ ਆਇਆ, ਪਰ ਇਸ ਵਾਰ ਉਹਦੇ ਨਾਲ ਕੋਈ ਅਮੀਰ ਸ਼ਖਸ ਵੀ ਸੀ। ਬਜ਼ੁਰਗ ਨੇ ਕਿਹਾ, ਇਹ ਮੇਰਾ ਪੁੱਤਰ ਹੈ। ਉਸ ਦਿਨ ਮੈਨੂੰ ਤੇਰੀ ਦਿੱਤੀ ਦਵਾਈ ਨਾਲ ਬੜਾ ਫਰਕ ਪਿਆ। ਮੇਰਾ ਪੁੱਤਰ ਤੇਰੀ ਦੁਕਾਨ ਤੋਂ ਹੋਰ ਦਵਾਈਆਂ ਖਰੀਦਣਾ ਚਾਹੁੰਦਾ। ਇਸ ਤਰ੍ਹਾਂ ਉਸ ਅਮੀਰ ਸ਼ਖਸ ਦਾ ਰੋਜ਼ ਦਾ ਆਉਣਾ ਜਾਣਾ ਹੋ ਗਿਆ। ਉਹ ਲੰਘਦਾ ਵੜਦਾ ਆਪਣੇ ਬੇਬੇ ਬਾਪੂ ਦੀ ਦਵਾਈ ਉੱਥੋਂ ਲੈ ਜਾਂਦਾ।
ਇੱਕ ਦਿਨ ਉਸਨੇ ਪੂਰਨ ਨੂੰ ਦੱਸਿਆ ਕਿ ਉਹ ਸ਼ਹਿਰ ਦੇ ਨਵਾਬ ਲਈ ਕੰਮ ਕਰਦਾ ਹੈ ਤੇ ਦਰਅਸਲ ਨਵਾਬ ਸਾਹਿਬ ਦੀ ਤਬੀਅਤ ਅੱਜਕੱਲ੍ਹ ਕੁਝ ਠੀਕ ਨਹੀਂ ਰਹਿੰਦੀ। ਕੀ ਤੇਰੇ ਪਿਤਾ ਜੀ ਉਹਨਾਂ ਦੇ ਲਈ ਕੁਝ ਕਰ ਸਕਦੇ ਨੇ? ਪੂਰਨ ਨੇ ਜਵਾਬ ਦਿੱਤਾ, ਪਿਤਾ ਜੀ ਤਾਂ ਬਾਹਰ ਗਏ ਹੋਏ ਨੇ, ਪਰ ਉਹਨਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ ਹੈ। ਪੂਰਨ ਨੇ ਅਮੀਰ ਆਦਮੀ ਦੇ ਦੱਸੇ ਅਨੁਸਾਰ ਸੋਚ ਸਮਝ ਕੇ ਕੁਝ ਜੜੀਆਂ ਬੂਟੀਆਂ ਦਿੱਤੀਆਂ ਤੇ ਕਿਹਾ, ਇਹਨਾਂ ਨੂੰ ਪਾਣੀ ਵਿੱਚ ਉਬਾਲ ਕੇ ਨਵਾਬ ਸਾਹਿਬ ਨੂੰ ਪਿਲਾਓ। ਨਵਾਬ ਨੂੰ ਪੂਰਨ ਦੀ ਦਿੱਤੀ ਹੋਈ ਦਵਾਈ ਨਾਲ ਵਾਕਈ ਫਾਇਦਾ ਹੋਇਆ। ਉਹ ਖੁਦ ਦੁਕਾਨ ਤੇ ਆਇਆ ਤੇ ਪੂਰਨ ਨੂੰ ਮਿਲਿਆ। ਨਵਾਬ ਨੇ ਕਿਹਾ, ਕਾਕਾ, ਤੂੰ ਮੇਰੀ ਜਾਨ ਬਚਾਈ ਹੈ। ਮੈਂ ਚਾਹੁੰਦਾ ਵਾਂ ਕਿ ਤੂੰ ਸਾਡੇ ਸ਼ਹਿਰ ਦਾ ਸਰਕਾਰੀ ਹਕੀਮ ਬਣ ਜਾ। ਪੂਰਨ ਹੈਰਾਨ ਰਹਿ ਗਿਆ ਤੇ ਜਦੋਂ ਗਿਆਨ ਵਾਪਸ ਆਇਆ ਤਾਂ ਪੂਰਨ ਨੇ ਸਾਰੀ ਵਿਥਿਆ ਉਸ ਨੂੰ ਆਖ ਸੁਣਾਈ। ਗਿਆਨ ਹੱਸ ਕੇ ਬੋਲਿਆ, ਵੇਖਿਆ ਪੁੱਤਰਾ, ਮੇਰਾ ਸਫ਼ਰ ਤੇਰੇ ਲਈ ਕਿੰਨਾ ਵਧੀਆ ਰਿਹਾ। ਜੇਕਰ ਮੈਂ ਇੱਥੇ ਹੁੰਦਾ ਤਾਂ ਨਵਾਬ ਸਾਹਿਬ ਤੈਨੂੰ ਕਦੇ ਨਾ ਮਿਲਦੇ। ਰੱਬ ਦੀ ਹਰ ਗੱਲ ਪਿੱਛੇ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੁੰਦੀ ਹੈ। ਤੇਰੇ ਨਸੀਬਾਂ ਵਿੱਚ ਜੋ ਲਿਖਿਆ ਸੀ ਉਹ ਸਾਹਮਣੇ ਆ ਗਿਆ। ਫਿਰ ਇੱਕ ਦਿਨ ਨਵਾਬ ਸਾਹਿਬ ਨੇ ਉਹਨਾਂ ਨੂੰ ਆਪਣੇ ਮਹਿਲ ਵਿੱਚ ਬੁਲਾਇਆ। ਉਸਨੇ ਗਿਆਨ ਨੂੰ ਆਖਿਆ, ਤੁਹਾਡਾ ਬੇਟਾ ਤਾਂ ਬੜਾ ਹੁਸ਼ਿਆਰ ਹੈ। ਮੈਂ ਚਾਹੁੰਦਾ ਵਾਂ ਕਿ ਤੁਸੀਂ ਦੋਵੇਂ ਸਾਡੇ ਸ਼ਾਹੀ ਹਕੀਮ ਬਣ ਜਾਓ। ਗਿਆਨ ਨੇ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਨਵਾਬ ਸਾਹਿਬ ਦਾ ਵੀ ਧੰਨਵਾਦ ਕੀਤਾ। ਹੁਣ ਗਿਆਨ ਤੇ ਪੂਰਨ ਕੋਲ ਇੱਕ ਵੱਡਾ ਮਕਾਨ ਸੀ ਤੇ ਉਹ ਸ਼ਹਿਰ ਦੇ ਸਭ ਤੋਂ ਰਸੂਖਦਾਰ ਬੰਦਿਆਂ ਵਜੋਂ ਜਾਣੇ ਜਾਂਦੇ ਸੀ। ਗਰੀਬ ਲੋਕ ਵੀ ਉਹਨਾਂ ਕੋਲ ਇਲਾਜ ਲਈ ਬੇਝਿਜਕ ਆਉਂਦੇ, ਕਿਉਂਕਿ ਗਿਆਨ ਕਦੇ ਕਿਸੇ ਨੂੰ ਖਾਲੀ ਹੱਥ ਨਹੀਂ ਸੀ ਮੋੜਦਾ। ਇੱਕ ਦਿਨ ਸ਼ਹਿਰ ਦੇ ਕਿਸੇ ਆਦਮੀ ਨੇ ਉਹਨਾਂ ਨੂੰ ਖਬਰ ਦਿੱਤੀ ਕਿ ਉਹਨਾਂ ਦੇ ਪੁਰਾਣੇ ਮੁਹੱਲੇ ਵਿੱਚ ਅੱਗ ਲੱਗ ਗਈ ਹੈ। ਜੇਕਰ ਉਹ ਉੱਥੇ ਹੁੰਦੇ ਤਾਂ ਉਹ ਵੀ ਮੁਸੀਬਤ ਵਿੱਚ ਪੈ ਜਾਂਦੇ। ਪੂਰਨ ਨੇ ਤੁਰੰਤ ਆਪਣੇ ਪਿਤਾ ਜੀ ਵੱਲ ਵੇਖਿਆ ਤੇ ਦੋਵਾਂ ਨੇ ਰੱਬ ਦਾ ਸ਼ੁਕਰ ਅਦਾ ਕੀਤਾ। ਵਕਤ ਗੁਜ਼ਰਦਾ ਗਿਆ। ਪੂਰਨ ਹੁਣ ਜਵਾਨ ਹੋ ਗਿਆ ਸੀ। ਉਸ ਦੇ ਇਲਮ ਤੇ ਨੇਕ ਕਿਰਦਾਰ ਦੀ ਵਜ੍ਹਾ ਨਾਲ ਲੋਕ ਉਸ ਦਾ ਬਹੁਤ ਮੋਹ ਕਰਦੇ। ਪਰ ਪੂਰਨ ਦੇ ਦਿਲ ਵਿੱਚ ਛੋਟੇ ਹੁੰਦਿਆਂ ਹੀ ਇੱਕ ਇੱਛਾ ਸੀ। ਉਹ ਤਖਤ ਸ੍ਰੀ ਹਜ਼ੂਰ ਸਾਹਿਬ ਜਾਣਾ ਚਾਹੁੰਦਾ ਸੀ। ਉਸਨੇ ਆਪਣੇ ਪਿਤਾ ਜੀ ਤੋਂ ਇਜਾਜ਼ਤ ਮੰਗੀ ਤਾਂ ਗਿਆਨ ਨੇ ਕਿਹਾ, ਦੇਖ ਪੁੱਤਰਾ, ਤੇਰੀ ਇੱਛਾ ਤਾਂ ਨੇਕ ਹੈ, ਪਰ ਅਜੇ ਜੱਥਾ ਜਾਣ ਵਿੱਚ 3 ਮਹੀਨੇ ਪਏ ਨੇ। ਉਦੋਂ ਤੱਕ ਤੂੰ ਉਡੀਕ ਕਰ ਲੈ। ਪੂਰਨ ਰਾਜ਼ੀ ਤਾਂ ਹੋ ਗਿਆ, ਪਰ ਉਹਦੇ ਦਿਲ ਵਿੱਚ ਬੇਚੈਨੀ ਸੀ। ਇੱਕ ਅਜੀਬ ਖਿੱਚ ਸੀ, ਜਿਵੇਂ ਕੋਈ ਤਾਕਤ ਉਸ ਨੂੰ ਵਾਰ-ਵਾਰ ਕਹਿ ਰਹੀ ਹੋਵੇ ਕਿ ਤੇਰਾ ਜਾਣਾ ਬਹੁਤ ਜ਼ਰੂਰੀ ਹੈ। ਉਹ ਛੇਤੀ ਤੋਂ ਛੇਤੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਦੇ ਦਰਸ਼ਨ ਕਰਨਾ ਚਾਹੁੰਦਾ ਸੀ। ਫਿਰ ਇਤਫਾਕ ਨਾਲ ਇੱਕ ਦਿਨ ਇੱਕ ਹਜ਼ੂਰ ਸਾਹਿਬ ਜਾਣ ਵਾਲਾ ਜੱਥਾ ਸ਼ਹਿਰ ਵਿੱਚੋਂ ਲੰਘਿਆ। ਪੂਰਨ ਨੇ ਸੋਚਿਆ, ਕਿਉਂ ਨਾ ਮੈਂ ਇਸੇ ਜੱਥੇ ਦੇ ਨਾਲ ਚਲਾ ਜਾਵਾਂ। ਉਸਨੇ ਬਿਨਾਂ ਪਿਤਾ ਜੀ ਨੂੰ ਦੱਸੇ ਜਾਣ ਦਾ ਫੈਸਲਾ ਕਰ ਲਿਆ। ਇਹ ਫੈਸਲਾ ਸੀ ਤਾਂ ਗਲਤ, ਕਿਉਂਕਿ ਉਹ ਕਦੇ ਵੀ ਕੋਈ ਕੰਮ ਆਪਣੇ ਪਿਤਾ ਤੋਂ ਪੁੱਛੇ ਬਿਨਾਂ ਨਹੀਂ ਸੀ ਕਰਦਾ। ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸ਼ਾਇਦ ਉਸ ਡਾਢੇ ਦੀ ਮਰਜ਼ੀ ਕੁਝ ਹੋਰ ਸੀ, ਤਾਂ ਹੀ ਉਹਦੇ ਦਿਲ ਵਿੱਚ ਇੱਕ ਕਾਹਲ ਜਿਹੀ ਪੈਦਾ ਹੋ ਰਹੀ ਸੀ। ਸੋ ਰਾਤ ਨੂੰ ਪੂਰਨ ਕੁਝ ਕੱਪੜੇ ਤੇ ਖਾਣੇ ਦਾ ਸਮਾਨ ਲੈ ਕੇ ਚੁੱਪਚਾਪ ਘਰੋਂ ਨਿਕਲ ਗਿਆ। ਉਸਨੇ ਸੋਚਿਆ ਕਿ ਹਜ਼ੂਰ ਸਾਹਿਬ ਤੋਂ ਵਾਪਸ ਆ ਕੇ ਪਿਤਾ ਜੀ ਤੋਂ ਮਾਫੀ ਮੰਗ ਲਵਾਂਗਾ। ਉਹ ਉਸ ਕਾਫਲੇ ਦੇ ਨਾਲ ਜਾ ਮਿਲਿਆ ਤੇ ਵਾਹਿਗੁਰੂ ਵਾਹਿਗੁਰੂ ਜਪਦਾ ਉਹਨਾਂ ਦੇ ਨਾਲ ਤੁਰ ਪਿਆ। ਸਵੇਰ ਹੁੰਦਿਆਂ ਹੀ ਜਦੋਂ ਗਿਆਨ ਨੂੰ ਪਤਾ ਲੱਗਾ ਕਿ ਉਸ ਦਾ ਪੁੱਤਰ ਪੂਰਨ ਘਰ ਵਿੱਚ ਨਹੀਂ ਹੈ, ਤਾਂ ਉਹ ਬੜਾ ਪਰੇਸ਼ਾਨ ਹੋਇਆ। ਗੁਆਂਢੀਆਂ ਨੇ ਆ ਕੇ ਦੱਸਿਆ ਕਿ ਉਹਨਾਂ ਨੇ ਪੂਰਨ ਨੂੰ ਰਾਤ ਵਾਲੇ ਜਥੇ ਦੇ ਨਾਲ ਜਾਂਦੇ ਹੋਏ ਵੇਖਿਆ ਸੀ। ਗਿਆਨ ਸਾਰੀ ਗੱਲ ਸਮਝ ਗਿਆ। ਗਿਆਨ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਮੇਰੇ ਪੁੱਤ ਨੂੰ ਆਪਣੀ ਹਿਫਾਜ਼ਤ ਵਿੱਚ ਰੱਖੀਂ। ਉਹ ਪਰੇਸ਼ਾਨ ਸੀ, ਪਰ ਗੁਰੂ ਤੇ ਭਰੋਸਾ ਵੀ ਸੀ ਕਿ ਉਹ ਪੂਰਨ ਦੀ ਹਰ ਹਾਲ ਰੱਖਿਆ ਕਰੇਗਾ। ਉਸਨੇ ਖੁਦ ਨੂੰ ਤੇ ਆਪਣੀ ਪਤਨੀ ਨੂੰ ਤਸੱਲੀ ਦਿੱਤੀ ਕਿ ਇਸ ਘੜੀ ਵਿੱਚ ਵੀ ਰੱਬ ਦੀ ਕੋਈ ਨਾ ਕੋਈ ਮਰਜ਼ੀ ਜ਼ਰੂਰ ਹੋਵੇਗੀ। ਉਧਰ ਪੂਰਨ ਜਥੇ ਨਾਲ ਚੱਲ ਤਾਂ ਪਿਆ, ਪਰ ਰਸਤੇ ਵਿੱਚ ਰੇਗਿਸਤਾਨ ਦੇ ਇਲਾਕੇ ਵਿੱਚ ਗਰਮੀ ਬੇਹੱਦ ਜ਼ਿਆਦਾ ਸੀ। ਪਹਿਲੇ ਦਿਨ ਸਭ ਕੁਝ ਠੀਕ ਰਿਹਾ, ਪਰ ਦੂਜੇ ਦਿਨ ਅਚਾਨਕ ਡਾਕੂਆਂ ਨੇ ਜਥੇ ਨੂੰ ਘੇਰ ਲਿਆ ਤੇ ਸਭ ਕੁਝ ਲੁੱਟਣ ਲੱਗੇ। ਉਹਨਾਂ ਨੇ ਸਭ ਦੀਆਂ ਕੀਮਤੀ ਚੀਜ਼ਾਂ ਲੁੱਟ ਲਈਆਂ। ਪੂਰਨ ਕੋਲ ਵੀ ਕੁਝ ਸਿੱਕੇ ਸੀ ਜੋ ਉਸਨੇ ਅੱਗੇ ਦੇ ਸਫ਼ਰ ਲਈ ਬਚਾ ਕੇ ਰੱਖੇ ਸੀ। ਡਾਕੂਆਂ ਨੇ ਉਸ ਨੂੰ ਫੜ ਲਿਆ ਤੇ ਪੁੱਛਿਆ, ਤੂੰ ਕੌਣ ਹੈ ਤੇ ਕਿੱਧਰ ਜਾ ਰਿਹਾ? ਪੂਰਨ ਘਬਰਾ ਗਿਆ ਤੇ ਉਸਨੇ ਸਭ ਕੁਝ ਸੱਚ ਦੱਸ ਦਿੱਤਾ। ਡਾਕੂਆਂ ਦਾ ਸਰਦਾਰ ਪੂਰਨ ਦੀ ਗੱਲ ਸੁਣ ਕੇ ਹੱਸ ਪਿਆ। ਵਾਹ, ਇਹ ਤਾਂ ਕਮਾਲ ਹੋ ਗਈ। ਤੇਰੇ ਪਿਤਾ ਜੀ ਦਾ ਮੇਰੇ ਉੱਪਰ ਬੜਾ ਵੱਡਾ ਅਹਿਸਾਨ ਹੈ। ਉਹਨਾਂ ਨੇ ਮੇਰੇ ਭਰਾ ਦਾ ਇਲਾਜ ਕੀਤਾ ਸੀ ਤੇ ਉਹਨਾਂ ਦੀ ਦਵਾਈ ਨਾਲ ਉਹ ਬਿਲਕੁਲ ਠੀਕ ਵੀ ਹੋ ਗਿਆ ਸੀ। ਸਰਦਾਰ ਨੇ ਆਪਣੇ ਸਾਥੀਆਂ ਨੂੰ ਸਭ ਨੂੰ ਛੱਡਣ ਦਾ ਇਸ਼ਾਰਾ ਕੀਤਾ। ਡਾਕੂਆਂ ਦੇ ਸਰਦਾਰ ਨੇ ਪੂਰਨ ਨੂੰ ਕਿਹਾ, ਤੂੰ ਮੇਰੇ ਨਾਲ ਚੱਲ, ਮੈਂ ਤੁਹਾਨੂੰ ਸਭ ਨੂੰ ਅੱਗੇ ਛੱਡ ਦੇਵਾਂਗਾ। ਪੂਰਨ ਹੈਰਾਨ ਸੀ, ਪਰ ਉਹਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਸਰਦਾਰ ਨੇ ਦੱਸਿਆ ਕਿ ਤੇਰੇ ਪਿਤਾ ਜੀ ਨੇ ਮੇਰੇ ਭਰਾ ਦੀ ਜਾਨ ਬਚਾਈ ਸੀ, ਇਸ ਲਈ ਮੈਂ ਉਹਨਾਂ ਦਾ ਅਹਿਸਾਨ ਚੁਕਾਉਣਾ ਚਾਹੁੰਦਾ। ਡਾਕੂ ਸਰਦਾਰ ਪੂਰਨ ਨੂੰ ਨਾਲ ਲੈ ਕੇ ਚੱਲ ਪਿਆ। ਰਾਹ ਵਿੱਚ ਪੂਰਨ ਨੇ ਵੇਖਿਆ ਕਿ ਉਹ ਲੋਕ ਸਿਰਫ ਅਮੀਰਾਂ ਨੂੰ ਲੁੱਟਦੇ ਸੀ ਤੇ ਗਰੀਬਾਂ ਦੀ ਮਦਦ ਕਰਦੇ ਸੀ। ਸਰਦਾਰ ਨੇ ਕਿਹਾ, ਵੇਖ, ਅਸੀਂ ਬੁਰੇ ਲੋਕ ਨਹੀਂ ਹਾਂ। ਹਕੂਮਤ ਨੇ ਸਾਡੀਆਂ ਜ਼ਮੀਨਾਂ ਖੋਹ ਲਈਆਂ, ਇਸ ਲਈ ਸਾਨੂੰ ਇਹ ਕੰਮ ਕਰਨਾ ਪੈਂਦਾ ਹੈ। 3 ਦਿਨ ਬਾਅਦ ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ। ਸਰਦਾਰ ਨੇ ਪੂਰਨ ਨੂੰ ਕਿਹਾ, ਪਿੰਡ ਵਿੱਚ ਬਿਮਾਰੀ ਫੈਲ ਗਈ ਹੈ, ਲੋਕ ਮਰ ਰਹੇ ਨੇ। ਤੇਰੇ ਪਿਤਾ ਜੀ ਬਹੁਤ ਪਹੁੰਚੇ ਹੋਏ ਹਕੀਮ ਨੇ। ਜੇ ਤੂੰ ਕੁਝ ਮਦਦ ਕਰ ਸਕੇ ਤਾਂ ਬੜੀ ਚੰਗੀ ਗੱਲ ਹੋਵੇਗੀ। ਪੂਰਨ ਨੇ ਸੋਚਿਆ ਕਿ ਸ਼ਾਇਦ ਰੱਬ ਨੇ ਮੈਨੂੰ ਇੱਥੇ ਕਿਸੇ ਮਕਸਦ ਨਾਲ ਹੀ ਭੇਜਿਆ ਹੈ। ਪੂਰਨ ਨੇ ਪਿੰਡ ਵਾਸੀਆਂ ਦੀ ਬਿਮਾਰੀ ਦੀ ਜਾਂਚ ਕੀਤੀ। ਉਸਨੇ ਪਛਾਣ ਲਿਆ ਕਿ ਉਥੋਂ ਦਾ ਪਾਣੀ ਜ਼ਹਿਰੀਲਾ ਹੋ ਗਿਆ ਹੈ। ਉਸਨੇ ਸਭ ਨੂੰ ਸਾਫ਼ ਪਾਣੀ ਪੀਣ ਦੀ ਸਲਾਹ ਦਿੱਤੀ ਤੇ ਆਪਣੇ ਪਿਤਾ ਜੀ ਤੋਂ ਸਿੱਖੇ ਨੁਸਖਿਆਂ ਨਾਲ ਤਿਆਰ ਕਰਕੇ ਕੁਝ ਜੜੀਆਂ ਬੂਟੀਆਂ ਦਿੱਤੀਆਂ। ਦੇਖਦੇ ਹੀ ਦੇਖਦੇ ਲੋਕ ਠੀਕ ਹੋਣ ਲੱਗ ਪਏ। ਪਿੰਡ ਵਾਲੇ ਪੂਰਨ ਦੀ ਬਹੁਤ ਇੱਜ਼ਤ ਕਰਨ ਲੱਗੇ। ਸਰਦਾਰ ਬੜਾ ਖੁਸ਼ ਹੋਇਆ। ਉਸਨੇ ਪੂਰਨ ਨੂੰ ਕਿਹਾ, ਤੂੰ ਵੀ ਆਪਣੇ ਪਿਤਾ ਜੀ ਵਾਂਗ ਸਾਡੀ ਜਾਨ ਬਚਾਈ ਹੈ, ਹੁਣ ਅਸੀਂ ਤੇਰੇ ਵੀ ਅਹਿਸਾਨਮੰਦ ਹਾਂ। ਪੂਰਨ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਵਾਹਿਗੁਰੂ ਨੇ ਉਸ ਨੂੰ ਇੱਥੇ ਤੱਕ ਲਿਆਉਣ ਪਿੱਛੇ ਇਹਨਾਂ ਲੋਕਾਂ ਦੀ ਭਲਾਈ ਰੱਖੀ ਸੀ। ਜੇਕਰ ਉਹ ਆਪਣੇ ਪਿਤਾ ਜੀ ਨਾਲ ਜੱਥੇ ਦਾ ਇੰਤਜ਼ਾਰ ਕਰਦਾ ਰਹਿੰਦਾ ਤਾਂ ਇਹ ਪਿੰਡ ਵਾਲੇ ਸ਼ਾਇਦ ਬਚ ਨਾ ਪਾਉਂਦੇ। ਉਸਨੇ ਰੱਬ ਦਾ ਸ਼ੁਕਰ ਕੀਤਾ ਤੇ ਆਪਣੇ ਪਿਤਾ ਜੀ ਨੂੰ ਇੱਕ ਖਤ ਲਿਖਿਆ ਤੇ ਡਾਕੂ ਸਰਦਾਰ ਨੇ ਕਿਹਾ, ਤੂੰ ਫਿਕਰ ਨਾ ਕਰ, ਮੈਂ ਤੇਰੇ ਪਿਤਾ ਜੀ ਤੱਕ ਇਹ ਖਤ ਪਹੁੰਚਾ ਦਿਆਂਗਾ ਤੇ ਉਹਨਾਂ ਨੂੰ ਦੱਸਾਂਗਾ ਕਿ ਤੂੰ ਬਿਲਕੁਲ ਠੀਕ ਠਾਕ ਹੈ। ਮੈਂ ਤੈਨੂੰ ਇੱਥੇ ਲਿਆਉਣ ਲਈ ਉਹਨਾਂ ਤੋਂ ਮਾਫੀ ਵੀ ਮੰਗ ਲਵਾਂਗਾ। ਸੋ ਹੁਣ 2 ਦਿਨ ਬਾਅਦ ਪੂਰਨ ਇੱਕ ਨਵੇਂ ਜਥੇ ਦੇ ਨਾਲ ਹਜ਼ੂਰ ਸਾਹਿਬ ਲਈ ਨਿਕਲ ਪਿਆ। ਉਹਦੇ ਦਿਲ ਵਿੱਚ ਸਕੂਨ ਸੀ। ਉਸਨੇ ਸੋਚਿਆ, ਪਿਤਾ ਜੀ ਠੀਕ ਹੀ ਕਹਿੰਦੇ ਨੇ, ਰੱਬ ਦੀ ਹਰ ਗੱਲ ਪਿੱਛੇ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ। ਜੋ ਮੈਨੂੰ ਪਹਿਲਾਂ ਮੁਸੀਬਤ ਲੱਗ ਰਹੀ ਸੀ, ਉਹੀ ਅਸਲ ਵਿੱਚ ਇਹਨਾਂ ਪਿੰਡ ਵਾਲਿਆਂ ਲਈ ਰਾਹਤ ਬਣ ਗਈ। ਨਵੇਂ ਜਥੇ ਨਾਲ ਪੂਰਨ ਦਾ ਸਫ਼ਰ ਆਰਾਮ ਨਾਲ ਚੱਲ ਰਿਹਾ ਸੀ। ਰਾਹ ਵਿੱਚ ਉਸਨੇ ਕਈ ਯਾਤਰੀਆਂ ਨਾਲ ਦੋਸਤੀ ਕੀਤੀ। ਉਹ ਜਥੇ ਵਿੱਚ ਸਭ ਦਾ ਖਿਆਲ ਰੱਖਦਾ ਤੇ ਦਵਾਈਆਂ ਦਿੰਦਾ ਰਹਿੰਦਾ। ਇੱਕ ਦਿਨ ਉਹਨਾਂ ਦਾ ਜੱਥਾ ਇੱਕ ਵੱਡੇ ਪੁਰਾਤਨ ਸ਼ਹਿਰ ਵਿੱਚ ਰੁਕਿਆ। ਪੂਰਨ ਨੇ ਸੋਚਿਆ ਕਿ ਕਿਉਂ ਨਾ ਮੈਂ ਸ਼ਹਿਰ ਵੇਖ ਆਵਾਂ ਤੇ ਬਾਜ਼ਾਰ ਵਿੱਚੋਂ ਕੁਝ ਦਵਾਈਆਂ ਵੀ ਖਰੀਦ ਲਵਾਂਗਾ। ਉਹ ਬਾਜ਼ਾਰ ਵਿੱਚ ਗਿਆ ਜਿੱਥੇ ਕਾਫੀ ਭੀੜ ਸੀ। ਲੋਕ ਖਰੀਦਦਾਰੀ ਕਰ ਰਹੇ ਸੀ ਤੇ ਦੁਕਾਨਦਾਰ ਆਪਣਾ ਸਮਾਨ ਵੇਚ ਰਹੇ ਸੀ। ਬਾਜ਼ਾਰ ਵਿੱਚ ਘੁੰਮਦੇ ਹੋਏ ਪੂਰਨ ਦੀ ਨਜ਼ਰ ਇੱਕ ਦੁਕਾਨ ਤੇ ਪਈ, ਜਿੱਥੇ ਇੱਕ ਬਜ਼ੁਰਗ ਦੁਕਾਨਦਾਰ ਬੜਾ ਪਰੇਸ਼ਾਨ ਲੱਗ ਰਿਹਾ ਸੀ। ਉਸ ਦੀ ਦੁਕਾਨ ਵਿੱਚ ਕਈ ਪੋਟਲੀਆਂ ਤੇ ਸ਼ੀਸ਼ੀਆਂ ਪਈਆਂ ਸੀ, ਪਰ ਕੋਈ ਖਰੀਦਦਾਰ ਨਹੀਂ ਸੀ। ਪੂਰਨ ਉਸ ਦੇ ਕੋਲ ਗਿਆ ਤੇ ਫਤਿਹ ਬੁਲਾਈ। ਦੁਕਾਨਦਾਰ ਨੇ ਦੱਸਿਆ ਕਿ ਮੇਰਾ ਨਾਮ ਬਸੰਤ ਹੈ ਤੇ ਪੇਸ਼ੇ ਤੋਂ ਮੈਂ ਹਕੀਮ ਹਾਂ। ਪਿਛਲੇ 40 ਸਾਲਾਂ ਤੋਂ ਇਹ ਦੁਕਾਨ ਚਲਾ ਰਿਹਾ। ਹੁਣ ਮੇਰੀਆਂ ਅੱਖਾਂ ਦੀ ਰੌਸ਼ਨੀ ਘਟ ਗਈ ਹੈ ਤੇ ਮੈਂ ਦਵਾਈਆਂ ਠੀਕ ਤਰ੍ਹਾਂ ਨਹੀਂ ਬਣਾ ਪਾਉਂਦਾ। ਮੇਰੀ ਘਰਵਾਲੀ ਵੀ ਸਵਰਗ ਸਿਧਾਰ ਗਈ ਹੈ ਤੇ ਕੋਈ ਔਲਾਦ ਵੀ ਨਹੀਂ ਹੈ। ਪੂਰਨ ਨੂੰ ਹਕੀਮ ਬਸੰਤ ਉੱਪਰ ਤਰਸ ਆਇਆ। ਉਸਨੇ ਕਿਹਾ, ਮੈਂ ਵੀ ਇੱਕ ਹਕੀਮ ਦਾ ਹੀ ਪੁੱਤਰ ਹਾਂ। ਮੇਰਾ ਨਾਮ ਪੂਰਨ ਹੈ। ਜੇ ਤੁਸੀਂ ਚਾਹੋ ਤਾਂ ਮੈਂ ਤੁਹਾਡੀ ਮਦਦ ਕਰ ਸਕਦਾ। ਹਕੀਮ ਬਸੰਤ ਬੜਾ ਖੁਸ਼ ਹੋਇਆ ਤੇ ਪੂਰਨ ਤੋਂ ਦਵਾਈਆਂ ਬਣਾਉਣ ਵਿੱਚ ਮਦਦ ਮੰਗੀ। ਪੂਰਨ ਨੇ ਕੁਝ ਦਿਨ ਹਕੀਮ ਬਸੰਤ ਨਾਲ ਕੰਮ ਕੀਤਾ। ਉਸਨੇ ਉਹਨਾਂ ਦੀਆਂ ਦਵਾਈਆਂ ਨੂੰ ਬਿਹਤਰ ਬਣਾਇਆ ਤੇ ਉਹਨਾਂ ਨੂੰ ਆਪਣੇ ਪਿਤਾ ਜੀ ਦੇ ਨੁਸਖੇ ਵੀ ਦੱਸੇ। ਹੁਣ ਹਕੀਮ ਬਸੰਤ ਦੀ ਦੁਕਾਨ ਤੇ ਫਿਰ ਤੋਂ ਗਾਹਕ ਆਉਣ ਲੱਗੇ। ਉਹਨਾਂ ਦੇ ਚਿਹਰੇ ਤੇ ਰੌਣਕ ਵਾਪਸ ਪਰਤ ਆਈ। ਹਕੀਮ ਬਸੰਤ ਨੇ ਪੂਰਨ ਨੂੰ ਕਿਹਾ, ਬੇਟਾ, ਮੈਂ ਇਕੱਲਾ ਵਾਂ ਤੇ ਤੂੰ ਮੇਰੇ ਲਈ ਰੱਬ ਦੇ ਭੇਜੇ ਕਿਸੇ ਅਨਮੋਲ ਤੋਹਫੇ ਵਰਗਾ ਹੈ। ਕੀ ਤੂੰ ਕੁਝ ਦਿਨ ਹੋਰ ਇੱਥੇ ਰੁਕ ਸਕਦਾ? ਪੂਰਨ ਨੇ ਸੋਚਿਆ ਕਿ ਸ਼੍ਰੀ ਹਜ਼ੂਰ ਸਾਹਿਬ ਤਾਂ ਹਮੇਸ਼ਾ ਉੱਥੇ ਹੀ ਰਹੇਗਾ, ਪਰ ਇਸ ਬਜ਼ੁਰਗ ਦੀ ਮਦਦ ਕਰਨਾ ਵੀ ਨੇਕ ਕੰਮ ਹੈ।
ਪੂਰਨ ਨੇ ਫੈਸਲਾ ਕੀਤਾ ਕਿ ਉਹ ਕੁਝ ਹਫ਼ਤਿਆਂ ਲਈ ਉਸ ਬਜ਼ੁਰਗ ਕੋਲ ਹੀ ਰੁਕੇਗਾ। ਪੂਰਨ ਨੇ ਹਕੀਮ ਬਸੰਤ ਨਾਲ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਦੀ ਦੁਕਾਨ ਜਲਦੀ ਹੀ ਸ਼ਹਿਰ ਦੀ ਮਸ਼ਹੂਰ ਦੁਕਾਨ ਬਣ ਗਈ। ਫਿਰ ਇੱਕ ਦਿਨ ਡਾਕੂਆਂ ਦਾ ਸਰਦਾਰ ਪੂਰਨ ਦੇ ਕੋਲ ਆਇਆ। ਉਸਨੇ ਇੱਕ ਖਤ ਦਿੱਤਾ ਜੋ ਉਸ ਦੇ ਪਿਤਾ ਗਿਆਨ ਦਾ ਸੀ। ਗਿਆਨ ਨੇ ਲਿਖਿਆ ਸੀ, ਪੁੱਤਰਾ, ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ ਕਿ ਤੂੰ ਬਿਲਕੁਲ ਠੀਕ ਠਾਕ ਹੈ। ਪਹਿਲਾਂ ਮੈਂ ਫਿਕਰ ਵਿੱਚ ਸੀ, ਪਰ ਹੁਣ ਮੈਂ ਸ਼ੁਕਰ ਵਿੱਚ ਹਾਂ, ਕਿਉਂਕਿ ਵਾਹਿਗੁਰੂ ਨੇ ਆਪ ਜ਼ਰੀਆ ਬਣ ਕੇ ਤੇਰੇ ਕੋਲੋਂ ਸੇਵਾ ਲਈ ਹੈ। ਗੁਰੂ ਮਹਾਰਾਜ ਆਪ ਤੇਰੀ ਯਾਤਰਾ ਦੀ ਅਗਵਾਈ ਕਰ ਰਹੇ ਨੇ। ਉਸਨੇ ਖਤ ਵਿੱਚ ਲਿਖਿਆ ਸੀ ਕਿ ਰਸਤੇ ਵਿੱਚ ਇੱਕ ਪੁਰਾਤਨ ਸ਼ਹਿਰ ਹੈ ਜਿੱਥੇ ਹਕੀਮ ਬਸੰਤ ਨਾਮ ਦਾ ਮੇਰਾ ਪੁਰਾਣਾ ਦੋਸਤ ਰਹਿੰਦਾ, ਉਹਦਾ ਹਾਲ ਚਾਲ ਵੀ ਪੁੱਛਦਾ ਜਾਵੀਂ। ਇਹ ਲਿਖਿਆ ਦੇਖ ਕੇ ਪੂਰਨ ਹੈਰਾਨ ਸੀ। ਉਸਨੇ ਹਕੀਮ ਬਸੰਤ ਤੋਂ ਪੁੱਛਿਆ, ਕੀ ਤੁਸੀਂ ਮੇਰੇ ਪਿਤਾ ਜੀ ਨੂੰ ਜਾਣਦੇ ਹੋ? ਹਕੀਮ ਬਸੰਤ ਹੱਸ ਕੇ ਬੋਲਿਆ, ਹਾਂ ਪੁੱਤਰਾ, ਗਿਆਨ ਤਾਂ ਮੇਰੇ ਬਚਪਨ ਦਾ ਯਾਰ ਹੈ। ਅਸੀਂ ਦੋਹਾਂ ਨੇ ਇਕੱਠਿਆਂ ਹੀ ਹਕੀਮੀ ਦੀ ਤਾਲੀਮ ਲਈ ਸੀ। ਫਿਰ ਜ਼ਿੰਦਗੀ ਨੇ ਸਾਨੂੰ ਵੱਖ ਕਰ ਦਿੱਤਾ, ਪਰ ਉਸ ਵਾਹਿਗੁਰੂ ਦੇ ਰੰਗ ਦੇਖ, ਉਸਨੇ ਤੈਨੂੰ ਮੇਰੇ ਕੋਲ ਭੇਜਿਆ ਹੈ। ਕਈ ਸਾਲ ਪਹਿਲਾਂ ਮੈਂ ਗਿਆਨ ਨੂੰ ਖਤ ਲਿਖਿਆ ਸੀ ਕਿ ਮੇਰੀਆਂ ਅੱਖਾਂ ਦੀ ਰੋਸ਼ਨੀ ਜਾ ਰਹੀ ਹੈ ਤੇ ਮੇਰਾ ਕੋਈ ਵਾਰਸ ਵੀ ਨਹੀਂ ਹੈ, ਪਰ ਤੂੰ ਵੀ ਤਾਂ ਮੇਰੇ ਪੁੱਤ ਵਰਗਾ ਹੀ ਹੈ। ਮੈਂ ਤੈਨੂੰ ਆਪਣਾ ਉਹ ਇਲਮ ਸਿਖਾਵਾਂਗਾ ਜੋ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਸਿਖਾਇਆ। ਸੋ ਕੁਝ ਹਫ਼ਤਿਆਂ ਵਿੱਚ ਪੂਰਨ ਨੇ ਹਕੀਮ ਬਸੰਤ ਤੋਂ ਐਸੇ ਨੁਸਖੇ ਸਿੱਖੇ ਜੋ ਵਾਕਈ ਬੜੇ ਕੀਮਤੀ ਤੇ ਲਾਜਵਾਬ ਸੀ। ਪੂਰਨ ਦਿਨ ਰਾਤ ਮਿਹਨਤ ਕਰਕੇ ਸਭ ਸਿੱਖਦਾ ਗਿਆ। ਦੇਖਦੇ ਹੀ ਦੇਖਦੇ ਉਸ ਦਾ ਇਲਮ ਨਵੀਆਂ ਸਿਖਰਾਂ ਨੂੰ ਛੂਹ ਗਿਆ। ਇੱਕ ਦਿਨ ਹਕੀਮ ਬਸੰਤ ਜ਼ਿਆਦਾ ਬਿਮਾਰ ਹੋ ਗਿਆ। ਉਸਨੇ ਪੂਰਨ ਨੂੰ ਕਿਹਾ, ਪੁੱਤਰ, ਮੇਰੇ ਸਾਹਾਂ ਦੀ ਲੜੀ ਹੁਣ ਪੂਰੀ ਹੋਣ ਵਾਲੀ ਹੈ। ਮੈਂ ਚਾਹੁੰਦਾ ਵਾਂ ਕਿ ਇਹ ਦੁਕਾਨ ਤੇ ਮੇਰੀ ਸਾਰੀ ਜਾਇਦਾਦ ਤੇਰੀ ਹੋ ਜਾਵੇ। ਪੂਰਨ ਬਸੰਤ ਦਾ ਹੱਥ ਫੜ ਕੇ ਰੋਣ ਲੱਗ ਪਿਆ ਤੇ ਉਸ ਦੇ ਹੱਥ ਚੁੰਮ ਲਏ। ਹਕੀਮ ਬਸੰਤ ਨੇ ਪੂਰਨ ਨੂੰ ਇੱਕ ਚਾਬੀ ਦਿੱਤੀ ਤੇ ਕਹਿਣ ਲੱਗਾ, ਇਸ ਨਾਲ ਮੇਰਾ ਸੰਦੂਕ ਖੋਲ੍ਹ, ਉਹਦੇ ਵਿੱਚ ਮੇਰੀਆਂ ਕਿਤਾਬਾਂ ਤੇ ਕੁਝ ਦੌਲਤ ਹੈ, ਇਹ ਸਭ ਕੁਝ ਤੇਰਾ ਹੈ। ਜਦੋਂ ਪੂਰਨ ਨੇ ਸੰਦੂਕ ਖੋਲ੍ਹਿਆ ਤਾਂ ਉਸ ਵਿੱਚ ਕਈ ਕੀਮਤੀ ਕਿਤਾਬਾਂ ਤੇ ਸੋਨੇ ਦੇ ਸਿੱਕੇ ਸੀ। ਨਾਲ ਹੀ ਇੱਕ ਪੁਰਾਣਾ ਖਤ ਵੀ ਸੀ। ਉਹ ਖਤ ਪੂਰਨ ਦੇ ਪਿਤਾ ਗਿਆਨ ਦਾ ਸੀ ਜੋ ਉਸਨੇ ਹਕੀਮ ਬਸੰਤ ਨੂੰ ਭੇਜਿਆ ਸੀ। ਉਹਦੇ ਵਿੱਚ ਲਿਖਿਆ ਸੀ, ਦੋਸਤ, ਮੈਨੂੰ ਤੇਰੀ ਪਰੇਸ਼ਾਨੀ ਦਾ ਪਤਾ ਲੱਗਾ। ਮੈਂ ਆਪਣੇ ਬੇਟੇ ਪੂਰਨ ਨੂੰ ਤੇਰੇ ਕੋਲ ਜ਼ਰੂਰ ਭੇਜਾਂਗਾ ਜੋ ਤੇਰੀ ਮਦਦ ਕਰੇਗਾ। ਇਹ ਖਤ 10 ਸਾਲ ਪੁਰਾਣਾ ਸੀ, ਜਦੋਂ ਪੂਰਨ ਬਹੁਤ ਛੋਟਾ ਸੀ। ਪੂਰਨ ਹੈਰਾਨ ਸੀ। ਹਕੀਮ ਬਸੰਤ ਦੀ ਤਬੀਅਤ ਵਿਗੜਦੀ ਗਈ। ਇੱਕ ਰਾਤ ਉਸਨੇ ਪੂਰਨ ਦਾ ਹੱਥ ਫੜਿਆ ਤੇ ਕਿਹਾ, ਮੈਂ ਖੁਸ਼ ਹਾਂ ਕਿ ਰੱਬ ਨੇ ਮੈਨੂੰ ਤੇਰੇ ਰੂਪ ਵਿੱਚ ਪੁੱਤਰ ਦਾ ਸੁੱਖ ਦਿੱਤਾ। ਹੁਣ ਮੈਂ ਆਰਾਮ ਨਾਲ ਇਸ ਜਹਾਨੋਂ ਕੂਚ ਕਰ ਸਕਦਾ।
ਹਕੀਮ ਬਸੰਤ ਨੇ ਆਖਰੀ ਸਾਹ ਲਿਆ ਤੇ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਪੂਰਨ ਨੇ ਪੁੱਤ ਬਣ ਕੇ ਉਹਦੀਆਂ ਅੰਤਿਮ ਰਸਮਾਂ ਕੀਤੀਆਂ ਤੇ ਵਾਹਿਗੁਰੂ ਅੱਗੇ ਉਸ ਦੀ ਨੇਕ ਰੂਹ ਨੂੰ ਆਪਣੇ ਚਰਨਾਂ ਵਿੱਚ ਢੋਈ ਦੇਣ ਦੀ ਅਰਦਾਸ ਕੀਤੀ। ਸ਼ਹਿਰ ਦੇ ਲੋਕਾਂ ਨੇ ਪੂਰਨ ਨੂੰ ਨਵਾਂ ਹਕੀਮ ਮੰਨ ਲਿਆ, ਪਰ ਪੂਰਨ ਦੇ ਦਿਲ ਵਿੱਚ ਆਪਣੇ ਮਾਂ-ਬਾਪ ਕੋਲ ਜਾਣ ਦੀ ਖਿੱਚ ਸੀ ਤੇ ਹਜ਼ੂਰ ਸਾਹਿਬ ਜਾਣ ਦੀ ਇੱਛਾ ਵੀ ਸੀ। ਪੂਰਨ ਨੇ ਫੈਸਲਾ ਕੀਤਾ ਕਿ ਉਹ ਪਹਿਲਾਂ ਤਖਤ ਸ੍ਰੀ ਹਜ਼ੂਰ ਸਾਹਿਬ ਜਾਵੇਗਾ ਤੇ ਫਿਰ ਆਪਣੇ ਪਿੰਡ ਵਾਪਸ ਚਲਿਆ ਜਾਵੇਗਾ। ਉਸਨੇ ਆਪਣੇ ਨਾਲ ਹਕੀਮ ਬਸੰਤ ਦੀਆਂ ਕਿਤਾਬਾਂ ਤੇ ਕੁਝ ਕੀਮਤੀ ਨੁਸਖੇ ਲਏ। ਬਾਕੀ ਦੌਲਤ ਉਸਨੇ ਗਰੀਬ ਲੋਕਾਂ ਵਿੱਚ ਵੰਡ ਦਿੱਤੀ, ਕਿਉਂਕਿ ਉਹਦੇ ਪਿਤਾ ਗਿਆਨ ਨੇ ਉਸ ਨੂੰ ਇਹੀ ਸਿਖਾਇਆ ਸੀ। ਜਦੋਂ ਪੂਰਨ ਹਜ਼ੂਰ ਸਾਹਿਬ ਪਹੁੰਚਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆਪ ਮੁਹਾਰੇ ਵਹਿ ਤੁਰੇ। ਉਸਨੇ ਝੁੱਕ ਕੇ ਮੱਥਾ ਟੇਕਿਆ ਤੇ ਕਿਹਾ ਕਿ ਹੇ ਵਾਹਿਗੁਰੂ, ਤੇਰੀਆਂ ਤੂੰ ਹੀ ਜਾਣੇ। ਤੂੰ ਜਿਸ ਰਾਹ ਤੇ ਤੋਰਦਾ ਉਹ ਸ਼ੁਰੂ ਵਿੱਚ ਭਾਵੇਂ ਮੁਸ਼ਕਲ ਲੱਗੇ, ਪਰ ਉਸ ਦਾ ਅੰਜਾਮ ਹਮੇਸ਼ਾ ਬਿਹਤਰ ਹੁੰਦਾ ਹੈ। ਤੇਰੀ ਹਰ ਗੱਲ ਵਿੱਚ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ ਹੈ ਜੋ ਪਹਿਲਾਂ ਸਮਝ ਨਹੀਂ ਆਉਂਦਾ, ਪਰ ਸਮਾਂ ਆਉਣ ਤੇ ਸਭ ਕੁਝ ਸਾਫ਼ ਹੋ ਜਾਂਦਾ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਡੂੰਘਾ ਸਬਕ ਮਿਲਦਾ ਹੈ ਕਿ ਰੱਬ ਦੀ ਹਰ ਗੱਲ ਪਿੱਛੇ ਇੱਕ ਲੰਮੀ ਸੋਚ ਤੇ ਕੋਈ ਗਹਿਰਾ ਰਾਜ਼ ਲੁਕਿਆ ਹੁੰਦਾ ਹੈ। ਕਈ ਵਾਰ ਜਦੋਂ ਜ਼ਿੰਦਗੀ ਸਾਡੇ ਤੇ ਬੋਝ ਬਣ ਜਾਂਦੀ ਹੈ, ਜਦੋਂ ਦੁਆਵਾਂ ਦੇਰ ਨਾਲ ਕਬੂਲ ਹੁੰਦੀਆਂ ਨੇ ਜਾਂ ਜਦੋਂ ਸਭ ਕੁਝ ਪੁੱਠਾ ਪੈ ਰਿਹਾ ਲੱਗਦਾ ਹੈ, ਤਾਂ ਸਾਨੂੰ ਹਤਾਸ਼ ਨਹੀਂ ਹੋਣਾ ਚਾਹੀਦਾ। ਉਦੋਂ ਵਾਹਿਗੁਰੂ ਸਾਡੇ ਲਈ ਕੁਝ ਬਿਹਤਰ ਅਖਤਿਆਰ ਕਰ ਰਿਹਾ ਹੁੰਦਾ ਹੈ। ਬਸ ਵਕਤ ਦਾ ਇੰਤਜ਼ਾਰ ਕਰੋ। ਹਰ ਮੁਸੀਬਤ ਦੇ ਓਹਲੇ ਕੋਈ ਨਾ ਕੋਈ ਰਹਿਮਤ ਲੁਕੀ ਹੋਈ ਹੁੰਦੀ ਹੈ। ਹਰ ਤਕਲੀਫ ਇੱਕ ਇਮਤਿਹਾਨ ਹੁੰਦੀ ਹੈ ਤੇ ਹਰ ਹੰਝੂ ਇੱਕ ਨਵੀਂ ਰੌਸ਼ਨੀ ਦੀ ਚਿਣਗ ਜਗਾਉਂਦਾ ਹੈ। ਸਾਨੂੰ ਸਿਰਫ ਆਪਣੇ ਈਮਾਨ ਨੂੰ ਡੋਲਣ ਤੋਂ ਬਚਾਉਣਾ ਚਾਹੀਦਾ ਤੇ ਰੱਬ ਉੱਪਰ ਭਰੋਸਾ ਰੱਖਣਾ ਚਾਹੀਦਾ ਹੈ, ਕਿਉਂਕਿ ਜਦੋਂ ਬੰਦਾ ਸਬਰ ਕਰਨਾ ਸਿੱਖ ਲੈਂਦਾ ਤਾਂ ਰੱਬ ਉਹਦੇ ਲਈ ਐਸੇ ਰਾਹ ਖੋਲ੍ਹ ਦਿੰਦਾ ਜਿੱਥੇ ਜਾਣ ਬਾਰੇ ਉਹਨੇ ਵੀ ਕਦੇ ਸੋਚਿਆ ਨਹੀਂ ਹੁੰਦਾ। ਇਸ ਲਈ ਜਦੋਂ ਵੀ ਤੁਹਾਨੂੰ ਲੱਗੇ ਕਿ ਵਕਤ ਮੁਸ਼ਕਲ ਹੈ, ਬਸ ਇੰਨਾ ਯਾਦ ਰੱਖਣਾ ਕਿ ਉਹ ਰੱਬ ਹਮੇਸ਼ਾ ਤੁਹਾਡੇ ਨਾਲ ਹੈ ਤੇ ਹਰ ਕਦਮ ਤੇ ਤੁਹਾਨੂੰ ਸੰਭਾਲ ਰਿਹਾ ਹੈ। ਪੂਰਨ ਦੇ ਸਫ਼ਰ ਵਿੱਚ ਅਸੀਂ ਵੇਖਿਆ ਕਿ ਹਰ ਮੁਸੀਬਤ ਜੋ ਪਹਿਲੀ ਨਜ਼ਰ ਵਿੱਚ ਬੁਰੀ ਲੱਗਦੀ ਸੀ, ਬਾਅਦ ਵਿੱਚ ਨੇਕ ਨਤੀਜੇ ਲੈ ਕੇ ਆਈ। ਦੁਕਾਨ ਦਾ ਤਬਾਹ ਹੋਣਾ, ਪਿਤਾ ਜੀ ਦਾ ਸਫ਼ਰ ਤੇ ਜਾਣਾ, ਡਾਕੂਆਂ ਦਾ ਜਥੇ ਨੂੰ ਲੁੱਟਣਾ, ਇਹ ਸਭ ਸ਼ੁਰੂ ਵਿੱਚ ਵੱਡੀ ਮੁਸੀਬਤ ਜਾਪਿਆ, ਪਰ ਉਸ ਤੋਂ ਅੱਗੇ ਵਾਹਿਗੁਰੂ ਨੇ ਕਿਵੇਂ ਰਾਹ ਖੋਲ੍ਹੇ, ਉਹ ਸਾਡੇ ਲਈ ਇੱਕ ਸਬਕ ਹੈ। ਰੱਬ ਦੀ ਰਜ਼ਾ ਸਾਡੀ ਸਮਝ ਤੋਂ ਪਰੇ ਹੈ। ਅਸੀਂ ਆਪਣੀ ਛੋਟੀ ਸੋਚ ਨਾਲ ਹਰ ਚੀਜ਼ ਨੂੰ ਇੱਕਦਮ ਨਹੀਂ ਸਮਝ ਸਕਦੇ। ਸਾਡੀ ਜ਼ਿੰਦਗੀ ਵਿੱਚ ਜੋ ਕੁਝ ਹੁੰਦਾ ਹੈ, ਭਾਵੇਂ ਉਹ ਸਾਨੂੰ ਬੁਰਾ ਲੱਗੇ, ਪਰ ਰੱਬ ਨੇ ਉਸ ਵਿੱਚ ਸਾਡੀ ਬਿਹਤਰੀ ਰੱਖੀ ਹੁੰਦੀ ਹੈ। ਰੱਬ ਦੀ ਹਰ ਗੱਲ ਪਿੱਛੇ ਕੋਈ ਨਾ ਕੋਈ ਰਾਜ਼ ਜ਼ਰੂਰ ਹੁੰਦਾ ਹੈ। ਇਹ ਸਿਰਫ ਆਖਣ ਦੀ ਗੱਲ ਨਹੀਂ ਹੈ, ਸਗੋਂ ਜ਼ਿੰਦਗੀ ਜਿਉਣ ਦਾ ਸਹੀ ਤਰੀਕਾ ਹੈ। ਜਿਵੇਂ ਇਸ ਕਹਾਣੀ ਦੇ ਕਿਰਦਾਰਾਂ ਨੇ ਆਪਣੀ ਜ਼ਿੰਦਗੀ ਦੇ ਹਰ ਮੋੜ ਤੇ ਰੱਬ ਉੱਪਰ ਭਰੋਸਾ ਰੱਖਿਆ, ਅਸਲ ਜ਼ਿੰਦਗੀ ਵਿੱਚ ਵੀ ਸਾਨੂੰ ਇਸੇ ਸੋਚ ਨੂੰ ਅਪਣਾਉਣਾ ਚਾਹੀਦਾ ਹੈ। ਸੋ ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਏਗੀ ਤੇ ਤੁਸੀਂ ਇਸ ਨੂੰ ਆਪਣੇ ਚਾਹਣ ਵਾਲਿਆਂ ਨਾਲ ਜ਼ਰੂਰ ਸਾਂਝਾ ਕਰੋਗੇ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।